ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਦੀਆਂ ਦੋ ਗੱਲਾਂ ਸੁਣੋ ਤੇ ਫਿਰ ਆਪਾਂ ਬੜੀ ਜ਼ਰੂਰੀ ਗੱਲ ਕਰਨੀ ਆ। ਸੋ ਅੱਗੇ ਤੋਂ ਅੱਗੇ ਸਾਂਝਾ ਕਰ ਦਿਓ ਮੇਰਾ ਵੀਰ, ਤਾਂ ਕਿ ਤੁਹਾਡੀ ਸਾਰੀ ਮੇਰੀ ਜਿਹੜੀ ਗੱਲਬਾਤ ਆ ਤੁਹਾਡੇ ਤੱਕ ਪਹੁੰਚ ਸਕੇ। ਆਹ ਪਹਿਲਾਂ ਸੁਣਿਓ ਜਨਾਬ ਨੂੰ।
ਬੁੱਢਾ ਨਾਲਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਡਿੱਗਦਾ, ਸਾਰਾ ਜਿਹੜਾ ਪਾਣੀ ਸਤਲੁਜ ਦਾ ਕਾਲੇ ਰੰਗ ਦਾ ਹੁੰਦਾ ਜਾਂਦਾ ਜਾਂਦਾ ਬਾਰਡਰ ਏਰੀਆ ਤੱਕ ਜਾਂਦੇ ਜਾਂਦੇ, ਜਿਹੜੇ ਨਲਕੇ ਨੇ ਪਿੰਡਾਂ ਦੇ ਵਿੱਚ ਲੱਗੇ ਹੋਏ, ਉੱਥੇ ਬਹੁਤ ਹੀ ਹੈਵੀ ਟੌਕਸਿਕ ਜਿਹੜੇ ਨੇ ਪਾਣੀ ਦੇ ਵਿੱਚ ਪਾਏ ਜਾਂਦੇ ਨੇ। ਪੰਜ ਸੱਤ ਸਾਲ ਦੀ ਉਮਰ 'ਚ ਉਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ, ਉਹਨਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ ਜਾਂ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਨੇ। ਬਹੁਤ ਸਾਰੇ ਪਿੰਡਾਂ 'ਚ ਚਾਈਲਡਲੈਸ ਕਪਲ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ।
ਸੋ ਤੁਸੀਂ ਸੁਣਿਆ ਮੁੱਖ ਮੰਤਰੀ ਸਾਹਿਬ ਨੂੰ, ਇਹ ਉਦੋਂ ਬੋਲ ਰਹੇ ਨੇ ਜਦੋਂ ਮੁੱਖ ਮੰਤਰੀ ਨਹੀਂ ਸੀ, ਐਮਪੀ ਹੁੰਦੇ ਸੀ। ਹੁਣ ਵੀ ਬੋਲ ਰਹੇ ਨੇ। ਆਹੀ ਵਿਧਾਨ ਸਭਾ ਵੋਟਾਂ ਦੇ ਵਿੱਚ ਇਹਨਾਂ ਨੇ ਕਈ ਸਟੇਜਾਂ ਤੋਂ ਇਹ ਬੋਲਿਆ ਕਿ ਜੀ ਸਾਡੇ ਦਰਿਆ ਗੰਦੇ ਕਰਤੇ, ਸਾਡੇ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਹੈਰਾਨੀ ਦੀ ਗੱਲ ਹੈ, ਬੰਦਾ ਐਮਪੀ ਹੋ ਕੇ ਹੀ ਬੋਲਦਾ ਰਿਹਾ, ਬੰਦਾ ਕਲਾਕਾਰ ਹੋ ਕੇ ਹੀ ਬੋਲਦਾ ਰਿਹਾ ਤੇ ਬਾਅਦ ਮੁੱਖ ਮੰਤਰੀ ਹੋ ਕੇ ਵੀ ਉਹੀ ਬੋਲੀ ਜਾਂਦਾ। ਮਾਨ ਸਾਹਿਬ, ਬਾਰਾਂ ਅਗਸਤ ਦੇ ਐਨਜੀਟੀ ਦੇ ਆਰਡਰ ਨੇ, ਪੰਜਾਬ ਪ੍ਰਦੂਸ਼ਣ ਬੋਰਡ ਦੇ ਆਰਡਰ ਨੇ, ਸੈਂਟਰ ਪ੍ਰਦੂਸ਼ਣ ਬੋਰਡ ਦੇ ਆਰਡਰ ਨੇ, ਬੰਦ ਕਰਨ ਦੇ ਸਖਤੀ ਨਾਲ ਆਰਡਰ ਨੇ, ਸੰਵਿਧਾਨਕ ਅਦਾਰਿਆਂ ਦੇ ਆਰਡਰ ਨੇ, ਬੰਦ ਕਿਉਂ ਨਹੀਂ ਕੀਤਾ ਗਿਆ? ਇਹ ਜ਼ਹਿਰਾਂ ਦੇ ਕੇ ਮਾਰਿਆ ਕਿਉਂ ਜਾ ਰਿਹਾ ਪੰਜਾਬ ਨੂੰ? ਸਵਾਲ ਇਹ ਆ। ਤੁਸੀਂ ਤਾਂ ਧਰਾਂਗ ਵਾਲੇ, ਭੈਣੀ, ਤੇਜਾ ਰਹੇਲਾ ਸਾਰੇ ਪਿੰਡਾਂ 'ਚ ਗਏ ਆ, ਅਸੀਂ ਵੀ ਗਏ ਆ, ਜਿੱਥੇ ਲੋਕ ਮਰ ਗਏ, ਉਹ ਬੱਚੇ ਮਰ ਗਏ ਯਾਰ। ਲੋਕਾਂ ਦੇ ਤਰਸ ਆਉਂਦਾ ਲੋਕਾਂ ਦੀ ਜ਼ਿੰਦਗੀ ਨੂੰ ਦੇਖ ਕੇ, ਉਹ ਕਹਿੰਦਾ ਬਾਈ ਸਾਨੂੰ ਕਾਲਾ ਪੀਲੀਆ ਹੋ ਗਿਆ, ਸਾਰਾ ਸਾਰਾ ਟੱਬਰ ਨੂੰ ਕਾਲਾ ਪੀਲੀਆ ਹੋਇਆ ਪਿਆ। ਅੱਸੀ ਪਰਸੈਂਟ ਪਿੰਡਾਂ 'ਚ ਕਾਲਾ ਪੀਲੀਆ ਯਾਰ। ਸਾਡੇ ਜਵਾਕ ਦੁੱਧ ਚੁੰਘਦਿਆਂ ਨੂੰ ਕੈਂਸਰ, ਉਹ ਜੰਮਦਿਆਂ ਨੂੰ ਮੂੰਹ ਦੇ ਕੈਂਸਰ, ਜੀਭਾਂ ਦੇ ਕੈਂਸਰ ਹੋਣ ਲੱਗ ਗਏ ਯਾਰ। ਐਡੇ ਯਾਰ ਤੁਸੀਂ ਨਿਰਦਈ ਤੇ ਨਿਕੰਮੇ ਨਿਕਲੋਗੇ, ਕਿਹਨੇ ਸੋਚਿਆ ਸੀ ਯਾਰ? ਹੈਰਾਨੀ ਦੀ ਗੱਲ ਆ ਯਾਰ, ਐਡਾ ਮਸਲਾ ਬਣਿਆ ਖੜਾ ਤੇ ਚੁੱਪ ਹੈ ਸਰਕਾਰ, ਬਿਲਕੁਲ ਚੁੱਪ ਹੈ, ਕੋਈ ਗੱਲਬਾਤ ਨਹੀਂ, ਸਭ ਪਾਸੇ ਚੁੱਪ ਹੋ ਗਏ। ਬਸ ਹੁਣ ਇਹਨਾਂ ਦੀ ਸਕੀਮ ਇਹ ਹੈ, ਆਹ ਧਿਆਨ ਨਾਲ ਗੱਲ ਸੁਣ ਲਓ। ਹੁਣ ਸਾਨੂੰ ਵੀ ਇਹ ਪਤਾ ਲੱਗਿਆ ਵੀ ਸਰਕਾਰ ਤੇ ਪ੍ਰਸ਼ਾਸਨ ਤੇ ਇੰਡਸਟਰੀਆਂ ਵਾਲੇ, ਕਾਰਖਾਨੇ ਵਾਲੇ ਮਿਲ ਕੇ ਇੱਕ ਸਕੀਮ 'ਚ ਬੈਠੇ ਆ ਵੀ ਜੇ ਸਦਾ ਲਈ ਇਸ ਮੁੱਦੇ ਨੂੰ ਖਤਮ ਕਰਨਾ ਹੈ ਤਾਂ ਇਹਨਾਂ ਲੋਕਾਂ ਦਾ ਜਿਹੜਾ ਕੱਲ ਨੂੰ ਹੋਣ ਵਾਲਾ ਇਕੱਠ ਹੈ ਉਹਨੂੰ ਹਿੰਸਕ ਬਣਾ ਦਿਓ, ਕੋਈ ਟਕਰਾਅ ਕਰਾ ਦਿਓ। ਇਹ ਲਗਾਤਾਰ ਪ੍ਰਸ਼ਾਸਨ, ਸਰਕਾਰ ਤੇ ਫੈਕਟਰੀਆਂ ਵਾਲੇ ਮਿਲ ਕੇ ਸਾਜ਼ਿਸ਼ ਘੜੀ ਬੈਠੇ ਆ। ਇਸੇ ਕਰਕੇ ਉਹ ਬਿਆਨ ਦਵਾਇਆ ਗਿਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉਹਨਾਂ ਫੈਕਟਰੀਆਂ ਦੇ ਮਾਲਕਾਂ ਤੋਂ ਵੀ ਅਸੀਂ ਇੱਕ ਲੱਖ ਬੰਦਾ ਖੜਾ ਕਰਾਂਗੇ। ਆ ਕੇ ਜੋ ਟਕਰਾਅ ਹੋ ਗਿਆ, ਟਕਰਾਅ ਦੇ ਵਿੱਚ ਇਹਨਾਂ ਨੇ ਕੀ ਕਰਨਾ? ਆਪਣੇ ਬੰਦੇ ਵੀ ਵਾੜਨਗੇ। ਇਹ ਧਿਆਨ ਰੱਖਿਓ, ਕੱਲ ਨੂੰ ਸਰਕਾਰ ਨੇ, ਪੁਲਿਸ ਨੇ ਆਪਣੇ ਬੰਦੇ ਵਾੜ ਕੇ ਕੋਈ ਮਾਹੌਲ ਖਰਾਬ ਕਰਨਾ, ਟਕਰਾਅ ਕਰਾਉਣਾ। ਟਕਰਾਅ ਕਰਾਉਣ ਤੋਂ ਬਾਅਦ ਇਹਨਾਂ ਨੇ ਸਾਰਾ ਆਗੂਆਂ ਦੇ ਸੁੱਟ ਕੇ ਜ਼ਿੰਮੇਵਾਰੀ ਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਖਦੇੜ ਕੇ ਜਾਂ ਬੰਦ ਕਰਕੇ ਤੇ ਇਹ ਮੁੱਦਾ ਹੀ ਗਾਇਬ ਕਰ ਦੇਣਾ, ਮੁੱਦਾ ਹੀ ਖਤਮ ਕਰ ਦੇਣਾ। ਇਹ ਮੁੜ ਕੇ ਨਾ ਕੋਈ ਜ਼ਹਿਰਾਂ ਦੀ ਗੱਲ ਹੋਣੀ ਹੈ, ਨਾ ਲੋਕਾਂ ਨੇ ਬੋਲਣਾ, ਲੋਕਾਂ ਨੇ ਸ਼ਾਂਤ ਹੋ ਜਾਣਾ। ਇਹ ਇਹਨਾਂ ਦੀ ਸਕੀਮ ਆ ਭਰਾਵੋ। ਤੇ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬੀਓ, ਮੈਨੂੰ ਪਤਾ ਤੁਸੀਂ ਬਹੁਤ ਵੱਡੀ ਗਿਣਤੀ ਚ ਆ ਰਹੇ ਹੋ, ਮੈਂ ਬਾਰ-ਬਾਰ ਇਹ ਅਪੀਲ ਕਰਦਾ ਵੀ ਇੱਕ ਤਾਂ ਸ਼ਾਂਤੀ ਤੇ ਜਾਬਤੇ ਤੋਂ ਕੰਮ ਲੈਣਾ ਹੈ, ਸ਼ਾਂਤਮਈ ਤਰੀਕੇ ਨਾਲ ਆਪਣਾ ਇਹ ਮਾਰਚ ਹੈ, ਸ਼ਾਂਤਮਈ ਤਰੀਕੇ ਨਾਲ ਆਪਾਂ ਉੱਥੇ ਪਹੁੰਚਣਾ। ਇਹ ਸਾਡੇ ਡਾਂਗਾਂ ਮਾਰਦੇ ਆ, ਇਹ ਸਾਡੇ ਗੋਲੀਆਂ ਮਾਰਦੇ ਆ, ਜ਼ਬਰ ਕਰਦੇ ਆ, ਜੋ ਸਿਰ ਪਾੜਦੇ ਆ, ਲੱਤਾਂ ਬਾਹਾਂ ਤੋੜਦੇ, ਤੋੜਨ ਦਿਓ। ਅਸੀਂ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ।